ਸੰਗਤ ਦਾ ਮਾਇਆ ਦਾ ਪਸਾਰਾ ਵੀ ਘਟ ਗਿਆ, ਹੁਣ ਲੜਾਈਆਂ ਹੋਣੀਆਂ ਵੀ ਘਟ ਗਈਆਂ, ਉੱਥੇ ਸਿਸਟਮ ਆਟੋਮੈਟਿਕਲੀ ਘਟਣਾ ਸੀਗਾ। ਹੁਣ ਆਪਣੀ ਜੇ ਬਰਾਦਰੀ ਦੀ ਗੱਲ ਕਰੀਏ, ਬਰਾਦਰੀ ਦੇ ਵਿੱਚ ਅਹੁਦਿਆਂ ਦੀ ਲੜਾਈ ਹੈ ਸਿਰਫ। ਇਹ ਤੁਸੀਂ ਚਾਹੇ ਜੀ ਮੇਰੀ ਗੱਲ ਨੂੰ, ਮੋਹਨ ਸਿੰਘ ਵੀ ਬੈਠਾ, ਮੇਰਾ ਭਰਾ ਤਰਸੇਮ ਸਿੰਘ ਵੀ ਬੈਠਾ, ਜਿਹੜੇ ਪੁਰਾਣੇ ਸੰਸਥਾਵਾਂ ਦੇ ਵਿੱਚ ਕੰਮ ਕਰਦੇ ਆ ਰਹੇ ਨੇ, ਸਨੀ ਵੀ ਇੱਧਰ, ਬੱਲੀ ਸਾਡੇ ਅਹਿਮਦਗੜ੍ਹ ਮੰਡੀ ਤੋਂ ਤੇ ਦਰਸ਼ਨ ਸਿੰਘ, ਹੋਰ ਵੀ ਬੇਅੰਤ ਜਿੰਨੇ ਵੀ ਸੱਜਣ ਨੇ, ਸੰਸਥਾਵਾਂ ਦੇ ਵਿੱਚ ਕੰਮ ਕੀਤੇ ਨੇ ਜਿਨ੍ਹਾਂ ਲੋਕਾਂ ਨੇ। ਮੈਨੂੰ ਤੁਸੀਂ ਅੱਜ ਤੱਕ ਇੰਜ ਦੱਸਿਓ ਵੀ ਸਮਾਜ ਦੇ ਵਿੱਚ ਇਹ ਤਾਂ ਰੌਲਾ ਪੈ ਰਿਹਾ ਵੀ ਅਸੀਂ ਆਵਾਜ਼ ਬੁਲੰਦ ਕਰੀਏ ਬਰਾਦਰੀ ਦੇ ਪ੍ਰਤੀ, ਅਸੀਂ ਆਵਾਜ਼ ਬੁਲੰਦ ਕਰੀਏ ਆਪਣੇ ਹੱਕਾਂ ਵਾਸਤੇ, ਅਸੀਂ ਆਵਾਜ਼ ਬੁਲੰਦ ਕਰੀਏ ਆਪਣੇ ਰੋਸੇ ਵਾਸਤੇ। ਪਰ ਹਾਲਾਂਕਿ ਜੇ ਚੌਧਰਾਂ ਦੀ ਗੱਲ ਨਾ ਹੋਵੇ, ਇਹ ਚੌਧਰਾਂ ਦੀ ਲੜਾਈ ਨਾ ਹੋਵੇ, ਤਾਂ ਇਹ ਜਗ੍ਹਾ ਜਗ੍ਹਾ ਵਖਰੇਵਾਂ ਨਾ ਪੈਦਾ ਹੋਵੇ। ਸੋ ਮੇਰੇ ਬਹੁਤ ਹੀ ਸੂਝਵਾਨ ਪੱਤਰਕਾਰ ਵੀ ਭਾਈਚਾਰਾ ਤੇ ਸਾਡਾ ਧਾਰਮਿਕ ਖੇਤਰ ਦਾ ਭਾਈਚਾਰਾ, ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਜੋ ਕਿ ਬਹੁਤ ਹੀ ਮੇਰੇ ਪਿਆਰੇ ਸੱਜਣ ਨੇ, ਪੱਤਰਕਾਰ ਦੀ ਲਾਈਨ ਦੇ ਵਿੱਚ ਇਹ ਪਏ ਹੋਏ ਨੇ, ਸੋ ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਸੋ ਇਸ ਕਾਰਨ ਕਰਕੇ ਜੇ ਆਪਣੇ ਆਪ ਨੂੰ ਅਸੀਂ ਪ੍ਰਦਾਨ ਕਰਨਾ ਚਾਹੁੰਦੇ ਹਾਂ, ਆਪਣੇ ਆਪ ਨੂੰ ਕਿਸੇ ਨੂੰ ਸਮਰਪਿਤ ਕਰਨਾ ਚਾਹੁੰਦੇ ਹੋ, ਤਾਂ ਫਿਰ ਪਰਿਵਾਰਾਂ ਦੀਆਂ ਲੜਾਈਆਂ ਤੋਂ, ਆਪਣੇ ਰਿਸ਼ਤੇਦਾਰਾਂ ਦੀਆਂ ਲੜਾਈਆਂ ਤੋਂ, ਆਪਣੇ ਸਮਾਜ ਦੀ ਤੂੰ ਤੂੰ ਮੈਂ ਮੈਂ ਤੋਂ ਉੱਪਰ ਉੱਠ ਕੇ ਆਪਣੀ ਜ਼ਿੰਦਗੀ